ਮੇਰੇ ਪੂਰੇ ਪਿੰਡ 'ਚ ਮੈਂ ਇਕੱਲਾ ਨਿਹੰਗ ਸਿੰਘ ਹਾਂ। ਮੇਰੇ ਜ਼ਿਲ੍ਹੇ ਦੇ ਵਿੱਚ ਕੁੱਲ ਮਿਲਾ ਕੇ ਵੇਖੀਏ ਤਾਂ ਵੱਧ ਤੋਂ ਵੱਧ ਵੀਹ ਜਾਂ ਪੱਚੀ ਨਿਹੰਗ ਸਿੰਘ ਹੋਣੇ। ਕਹਿਣ ਨੂੰ ਅਸੀਂ anandpur sahib ਦੀ ਧਰਤੀ ਦੇ ਵਾਸੀ ਹਾਂ ਵੀਰੇ ਪਰ ਸਾਡੀ ਧਰਤੀ ਨੂੰ ਇਹ ਮਹਾਰਾਜ ਦਾ ਸ਼ਰਾਪ ਹੈ ਵੀ ਜਦੋਂ ਮਹਾਰਾਜ ਨੇ ਪੰਜ ਸਿਰ ਮੰਗੇ ਸੀ ਨਾ, ਸਾਰਾ ਮਾਲਵਾ ਮਾਝਾ ਇੱਧਰ ਦੁਆਬਾ ਚੱਲ ਕੇ ਆ ਗਿਆ ਸੀ, ਸਾਡੇ ਲੋਕੀ ਨਹੀਂ ਗਏ ਸੀ ਲੋਕਲ।
ਜੀ,
ਮਹਾਰਾਜ ਨੇ ਫੇਰ ਵੀ ਪੁੱਛਿਆ ਦਸਾਂ ਪਾਤਸ਼ਾਹ ਨੇ, ਭਾਈ ਸਾਡੇ ਵਾਲੇ ਕਿਉਂ ਨਹੀਂ ਆਏ?
ਹੂੰ
ਕੋਈ ਕਹਿੰਦਾ ਸੀ ਵੀ ਮੈਂ ਮੱਝਾਂ ਲਈ ਪੱਠੇ ਲੈਣ ਗਿਆ ਹੋਇਆ ਸੀ, ਕੋਈ ਕਹਿੰਦਾ ਮੈਂ ਧਾਰਾਂ। ਉਦੋਂ ਮਹਾਰਾਜ ਦਸਾਂ ਪਾਤਸ਼ਾਹ ਨੇ ਬਚਨ ਕੀਤਾ ਵੀ ਜਾਓ ਤੁਸੀਂ ਸਾਰੀ ਜ਼ਿੰਦਗੀ ਧਾਰਾਂ ਹੀ ਚੋਣੀਆਂ, ਤੁਸੀਂ ਬੰਨਿਆਂ ਪਰੋਂ ਘਾਹ ਹੀ ਵੱਢਣਾ, ਪੱਠੇ ਹੀ ਵੱਢਣੇ, ਤੁਹਾਨੂੰ ਸਿੱਖੀ ਦੀ ਦਾਤ ਨਹੀਂ ਪ੍ਰਾਪਤ ਹੋਣੀ।
ਹੂੰ
ਅੱਜ ਵੀ ਵੇਖ ਲਿਓ ਤੁਸੀਂ ਸਾਡੇ ਇਲਾਕੇ ਚ ਆ ਕੇ ਵੇਖੋ, ਸਭ ਤੋਂ ਘੱਟ ਸਿੱਖੀ ਹੈ।
ਹੂੰ।
ਇਸ ਵੀਡੀਓ ਦੇ ਵਿੱਚ ਮੇਰੇ ਬਹੁਤ ਹੀ ਸਤਿਕਾਰਯੋਗ ਵੀਰ ਜੀ ਇਹ ਗੱਲ ਕਹਿ ਰਹੇ ਆ, ਜਦੋਂ ਦੀਨ ਦੁਨੀਆ ਦੇ ਮਾਲਕ ਧੰਨ ਸ਼੍ਰੀ guru gobind singh ਪਾਤਸ਼ਾਹ ਮਹਾਰਾਜ ਨੇ anandpur sahib ਦੀ ਧਰਤੀ ਉੱਤੇ ਸੋਲਾਂ ਸੌ ਨੜਿਨਵੇਂ ਦੀ ਵਿਸਾਖੀ ਵਾਲੇ ਦਿਨ ਸੰਗਤਾਂ ਨੂੰ ਚਿੱਠੀਆਂ ਪਾ ਕੇ ਸੱਦਿਆ ਤੇ ਅੱਸੀ ਹਜ਼ਾਰ ਦਾ ਠਾਠਾਂ ਮਾਰਦਾ ਇਕੱਠ anandpur sahib ਦੀ ਧਰਤੀ ਉੱਤੇ ਸੰਗਤ ਦਾ ਹੋਇਆ। ਪਰ ਇਸ ਵੱਡੇ ਇਕੱਠ ਦੇ ਵਿੱਚ ਅਨੰਦਪੁਰ ਦੇ ਵਿੱਚ ਰਹਿਣ ਵਾਲੇ ਜਿਹੜੇ ਸਿੱਖ ਸੀਗੇ, ਅਨੰਦਪੁਰ ਦੇ ਵਸਨੀਕ ਸੀਗੇ, ਉਹ ਨਹੀਂ ਪਹੁੰਚੇ। ਤੇ ਜਦੋਂ ਸਤਿਗੁਰ ਸੱਚੇ ਪਾਤਸ਼ਾਹ ਮਹਾਰਾਜ ਨੇ ਸੀਸ ਦੀ ਮੰਗ ਕੀਤੀ ਤੇ ਅਨੰਦਪੁਰ ਦੇ ਵਿੱਚ ਰਹਿਣ ਵਾਲਾ ਕੋਈ ਵੀ ਸਿੱਖ, ਉੱਥੋਂ ਦਾ ਵਸਨੀਕ, ਸਤਿਗੁਰ ਸੱਚੇ ਪਾਤਸ਼ਾਹ ਮਹਾਰਾਜ ਦਾ ਹੁਕਮ ਮੰਨ ਕੇ ਸੀਸ ਭੇਟਾ ਕਰਨ ਵਾਸਤੇ ਨਹੀਂ ਉੱਠਿਆ। ਜਦੋਂ ਸਤਿਗੁਰ ਸੱਚੇ ਪਾਤਸ਼ਾਹ ਮਹਾਰਾਜ ਨੇ ਪੁੱਛਿਆ ਵੀ ਸਾਡੇ ਵਾਲੇ ਕਿੱਥੇ ਰਹਿ ਗਏ, ਤੇ ਕੋਈ ਕਹਿੰਦਾ ਮਹਾਰਾਜ ਮੈਂ ਤੇ ਉਸ ਦਿਨ ਮੱਝਾਂ ਚਾਰਨ ਵਾਸਤੇ ਗਿਆ ਸੀਗਾ, ਕੋਈ ਕਹਿੰਦਾ ਮਹਾਰਾਜ ਮੈਂ ਤੇ ਉਸ ਦਿਨ ਪੱਠੇ ਵੱਢਣ ਵਾਸਤੇ ਗਿਆ ਸੀਗਾ, ਕੋਈ ਕਹਿੰਦਾ ਮਹਾਰਾਜ ਮੈਂ ਤੇ ਉਸ ਦਿਨ ਮੱਝਾਂ ਚਾਰਨ ਵਾਸਤੇ ਗਿਆ ਸੀਗਾ। ਤੇ ਸਤਿਗੁਰ ਸੱਚੇ ਪਾਤਸ਼ਾਹ ਮਹਾਰਾਜ ਨੇ ਅਨੰਦਪੁਰ ਦੇ ਵਿੱਚ ਰਹਿਣ ਵਾਲੇ ਲੋਕਾਂ ਨੂੰ ਇਹ ਸ਼ਰਾਪ ਦੇ ਦਿੱਤਾ ਵੀ ਤਾਂ ਤੁਸੀਂ ਸਾਰੀ ਉਮਰ ਵੱਟਾਂ ਉੱਤੋਂ ਘਾਹ ਹੀ ਖੋਦੋਗੇ, ਤੁਹਾਨੂੰ ਕਦੇ ਵੀ ਸਿੱਖੀ ਦੀ ਦਾਤ ਪ੍ਰਾਪਤ ਨਹੀਂ ਹੋਣੀ। ਮੈਂ ਵੀਰ ਜੀ ਦੀ ਇਸ ਗੱਲ ਦੇ ਨਾਲ ਸਹਿਮਤ ਨਹੀਂ ਤੇ ਨਾ ਹੀ ਵੀਰ ਜੀ ਦੀ ਕਹੀ ਹੋਈ ਗੱਲ ਇਤਿਹਾਸ ਦੀ ਕਸਵੱਟੀ ਉੱਤੇ ਖਰੀ ਉਤਰਦੀ ਆ ਤੇ ਨਾ ਹੀ ਗੁਰਮਤਿ ਦੀ ਕਸਵੱਟੀ ਉੱਤੇ ਖਰੀ ਉਤਰਦੀ ਆ। ਤੇ ਵੀਰ ਜੀ ਨੇ ਇੱਕ ਗੱਲ ਹੋਰ ਕਹੀ ਵੀ ਸਾਡੇ ਵਾਲੇ, ਇੱਥੋਂ ਇਹ ਗੱਲ ਦੇਖਣੀ ਪੈਣੀ ਆ ਕਿ ਜਿਹੜੇ ਮਾਝੇ, ਮਾਲਵੇ, ਦੁਆਬੇ ਜਾਂ ਜਿੱਥੋਂ ਤੱਕ ਗੁਰੂ ਨਾਨਕ ਪਾਤਸ਼ਾਹ ਨੂੰ ਮੰਨਣ ਵਾਲੇ ਸਿੱਖ ਰਹਿੰਦੇ ਸੀ anandpur sahib ਦੀ ਧਰਤੀ ਉੱਤੇ ਪਹੁੰਚੇ, ਕਿ ਉਹ ਗੁਰੂ ਪਾਤਸ਼ਾਹ ਵਾਸਤੇ ਬਗਾਨੇ ਸੀਗੇ? ਕਿ ਗੁਰੂ ਪਾਤਸ਼ਾਹ ਮਹਾਰਾਜ ਉਹਨਾਂ ਨੂੰ ਪਿਆਰ ਨਹੀਂ ਸੀ ਕਰਦੇ? ਯਾਦ ਰੱਖਿਓ, ਸਾਡੇ ਗੁਰੂ ਸਾਹਿਬਾਨ ਦਾ ਤੇ ਕਿਸੇ ਦੇ ਨਾਲ ਕੋਈ ਵੈਰ ਵਿਰੋਧ ਨਹੀਂ, ਕਿਉਂਕਿ ਜਿਹੜਾ ਵੈਰ ਵਿਰੋਧ ਕਰਦਾ ਹੋਵੇ ਜਾਂ ਜਿਹੜਾ ਕਿਸੇ ਨੂੰ ਸ਼ਰਾਪ ਦਿੰਦਾ ਹੋਵੇ, ਅਸਲ ਦੇ ਵਿੱਚ ਉਹ ਗੁਰੂ ਹੋ ਹੀ ਨਹੀਂ ਸਕਦਾ। ਮੈਨੂੰ ਲੱਗਦਾ ਵਾ ਅਸੀਂ ਆਪਣੇ ਗੁਰੂ ਸਾਹਿਬਾਨ ਨੂੰ ਉਦਾਂ ਦਾ ਸਮਝ ਲਿਆ ਜਿਵੇਂ ਦਾ ਮੈਂ ਸੁਣਦਾ ਹੁੰਨਾ ਵਾ ਕਿ ਕੋਈ ਕਿਸੇ ਪੀਰ ਦੇ ਚਾਦਰ ਚੜਾਉਣ ਵਾਸਤੇ ਨਹੀਂ ਗਿਆ, ਜਾਂ ਜੇ ਕੋਈ ਕਿਸੇ ਦਿਨ ਉਹਨੇ ਚਿਰਾਗ ਨਹੀਂ ਕੀਤਾ ਤੇ ਮੈਂ ਸੁਣਦਾ ਹੁੰਨਾ ਵੀ ਉਹ ਕਹਿੰਦੇ ਸਾਡੇ ਪੀਰ ਨੇ ਸਾਨੂੰ ਸ਼ਰਾਪ ਦੇ ਦਿੱਤਾ। ਮੈਨੂੰ ਲੱਗਦਾ ਵਾ ਕਿ ਅਸੀਂ ਵੀ ਆਪਣੇ ਗੁਰੂ ਸਾਹਿਬਾਨ ਨੂੰ ਉਸ ਲਾਈਨ ਦੇ ਵਿੱਚ ਖੜਾ ਕਰ ਦਿੱਤਾ। ਹੁਣ ਵੇਖਣ ਵਾਲੀ ਗੱਲ ਇਹ ਆ ਕਿ ਇਸ ਕਹਾਣੀ ਦੇ ਨਾਲ ਜਿਹੜੀ ਵੀਰ ਜੀ ਦੱਸ ਰਹੇ ਆ, ਗੁਰੂ ਪਾਤਸ਼ਾਹ ਮਹਾਰਾਜ ਦਾ ਕਿਰਦਾਰ ਵੱਡਾ ਹੁੰਦਾ ਵਾ ਜਾਂ ਗੁਰੂ ਪਾਤਸ਼ਾਹ ਮਹਾਰਾਜ ਦਾ ਕਿਰਦਾਰ ਛੋਟਾ ਹੁੰਦਾ, ਕਿਉਂਕਿ ਗੁਰੂ ਪਾਤਸ਼ਾਹ ਮਹਾਰਾਜ ਵਾਸਤੇ ਕੋਈ ਵੀ ਬੇਗਾਨਾ ਨਹੀਂ। ਸਾਡੇ ਤੇ ਗੁਰੂ ਸਾਹਿਬਾਨ ਨੇ ਸਾਨੂੰ ਬਹੁਤ ਵੱਡਾ ਫਲਸਫਾ ਦਿੱਤਾ। ਆਪਾਂ ਤੇ ਗੁਰੂ ਗ੍ਰੰਥ ਸਾਹਿਬ ਦੇ ਵਿੱਚੋਂ ਸ਼ਬਦ ਪੜ੍ਹਦੇ ਆ, ਸਾਡੇ ਗੁਰੂ ਸਾਹਿਬਾਨ ਸਾਨੂੰ ਸਦੀਵੀ ਸਿਧਾਂਤ ਦੇ ਕੇ ਗਏ ਆ, ਸਭ ਕੋ ਮੀਤ ਹਮ ਆਪਨ ਕੀਨਾ ਹਮ ਸਭਨਾ ਕੇ ਸਾਜਨ। ਸਾਡੇ ਤੇ ਗੁਰੂ ਘਰਾਂ ਦੇ ਵਿੱਚ ਸ਼ਬਦ ਪੜ੍ਹਿਆ ਜਾਂਦਾ, ਇੱਕ ਪਿਤਾ ਇੱਕ ਕੇ ਹਮ ਬਾਰਕ ਤੂੰ ਮੇਰਾ ਗੁਰ ਹਾਈ। ਇੱਥੇ ਤੇ ਕਿਸੇ ਨੂੰ ਵੀ ਬੇਗਾਨਾ ਨਹੀਂ ਸਮਝਿਆ ਜਾਂਦਾ, ਇੱਥੇ ਤੇ ਕਿਸੇ ਨੂੰ ਵੀ ਸ਼ਰਾਪ ਨਹੀਂ ਦਿੱਤਾ ਜਾਂਦਾ। ਯਾਦ ਰੱਖਿਓ, ਸਾਡੇ ਗੁਰੂ ਸਾਹਿਬਾਨ ਸਾਰਿਆਂ ਨਾਲ ਪਿਆਰ ਕਰਦੇ ਆ। ਜਦੋਂ ਆਪਾਂ ਇਤਿਹਾਸ ਨੂੰ ਪੜ੍ਹਦੇ ਆ, ਤੱਤੀ ਤਵੀ ਉੱਤੇ ਬੈਠੇ ਧੰਨ ਸ਼੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ, ਥੱਲੇ ਅੱਗ ਬਲ ਰਹੀ ਆ, ਇੱਕ ਤਵੀ ਰੱਖੀ ਗਈ। ਜਦੋਂ ਤਵੀ ਗਰਮ ਹੋ ਗਈ, ਉਹਦੇ ਉੱਤੇ ਗੁਰੂ ਅਰਜਨ ਦੇਵ ਜੀ ਮਹਾਰਾਜ ਨੂੰ ਬਿਠਾਇਆ ਗਿਆ ਤੇ ਸੀਸ ਦੇ ਵਿੱਚ ਗਰਮ ਰੇਤਾ ਦੇ ਕੜਛੇ ਭਰ ਭਰ ਕੇ ਪਾਏ ਜਾ ਰਹੇ ਆ। ਸਾਈਂ ਮੀਆਂ ਮੀਰ ਜੀ ਨੂੰ ਜਦੋਂ ਇਸ ਗੱਲ ਦਾ ਪਤਾ ਲੱਗਾ, ਉਹ ਗੁਰੂ ਪਾਤਸ਼ਾਹ ਮਹਾਰਾਜ ਦੇ ਕੋਲ ਆਏ ਤੇ ਦੋਵੇਂ ਹੱਥ ਜੋੜ ਕੇ ਆ ਕੇ ਬੇਨਤੀ ਕੀਤੀ, ਕਹਿਣ ਲੱਗੇ, ਮਹਾਰਾਜ ਜੇ ਤੁਸੀਂ ਕਹੋ ਤੇ ਮੈਂ ਦਿੱਲੀ ਤੇ ਲਾਹੌਰ ਦੀ ਇੱਟ ਨਾਲ ਇੱਟ ਖੜਕਾ ਦੇਵਾਂ। ਤੱਤੀ ਤਵੀ ਉੱਤੇ ਬੈਠੇ ਪੰਚਮ ਪਾਤਸ਼ਾਹ ਧੰਨ ਸ਼੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਕਹਿਣ ਲੱਗੇ, ਸਾਈਂ ਜੀ ਠੰਡ ਰੱਖੋ, ਇਹ ਜੋ ਵੀ ਕੁਝ ਹੋ ਰਿਹਾ ਵਾ ਇਹ ਪ੍ਰਮਾਤਮਾ ਦੇ ਭਾਣੇ ਵਿੱਚ ਹੋ ਰਿਹਾ ਵਾ ਤੇ ਪ੍ਰਮਾਤਮਾ ਨੂੰ ਭਾਣੇ ਨੂੰ ਮਿੱਠਾ ਮਿੱਠਾ ਕਰਕੇ ਮੰਨਣਾ ਅਸਲ ਦੇ ਵਿੱਚ ਇਹੀ ਰੱਬ ਨੂੰ ਮੰਨਣ ਵਾਲਿਆਂ ਦਾ ਅਸੂਲ ਹੁੰਦਾ ਵਾ। ਤੱਤੀ ਤਵੀ ਉੱਤੇ ਬੈਠੇ ਧੰਨ ਸ਼੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਸ਼ਬਦ ਪੜ੍ਹ ਰਹੇ ਸੀ, ਤੇਰਾ ਕੀਆ ਮੀਠਾ ਲਾਗੈ ਹਰ ਨਾਮ ਪਦਾਰਥ ਨਾਨਕ ਮੰਗੇ। ਤੱਤੀ ਤਵੀ ਉੱਤੇ ਬੈਠ ਕੇ ਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਨਾ ਅੱਗ ਡਾਹੁਣ ਵਾਲੇ ਨੂੰ ਸ਼ਰਾਪ ਦਿੱਤਾ, ਨਾ ਸੀਸ ਦੇ ਵਿੱਚ ਗਰਮ ਰੇਤਾ ਪਾਉਣ ਵਾਲੇ ਨੂੰ ਸ਼ਰਾਪ ਦਿੱਤਾ ਤੇ ਨਾ ਹੀ ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਨੇ ਜਹਾਂਗੀਰ ਨੂੰ ਸ਼ਰਾਪ ਦਿੱਤਾ, ਕਿਉਂਕਿ ਸਾਡੇ ਗੁਰੂ ਸਾਹਿਬਾਨ ਨੇ ਕੇਵਲ ਤੇ ਕੇਵਲ ਸਾਨੂੰ ਭਾਣੇ ਦੇ ਵਿੱਚ ਰਹਿਣਾ ਸਿਖਾਇਆ ਵਾ। ਜੇ ਆਪਾਂ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਦੀ ਗੱਲ ਕਰ ਲਈਏ, anandpur sahib ਦੀ ਧਰਤੀ ਨੂੰ ਪਤਾ ਨਹੀਂ ਦੁਸ਼ਮਣ ਨੇ ਕਿੰਨੀ ਵਾਰੀ ਘੇਰਾ ਪਾਇਆ, ਬਾਈ ਧਾਰ ਦੇ ਰਾਜੇ ਪਤਾ ਨਹੀਂ ਕਿੰਨੀ ਵਾਰੀ ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਤੇ ਹਮਲਾਵਰ ਹੋ ਕੇ ਆਏ। ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਨੇ ਮੈਦਾਨੇ ਜੰਗ ਦੇ ਵਿੱਚ ਸ਼ਸਤਰ ਫੜ ਕੇ ਉਹਨਾਂ ਦਾ ਮੁਕਾਬਲਾ ਤੇ ਕੀਤਾ, ਪਰ ਕਿਸੇ ਨੂੰ ਵੀ ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਨੇ ਸ਼ਰਾਪ ਨਹੀਂ ਦਿੱਤਾ। ਜਦੋਂ ਆਪਾਂ ਚਮਕੌਰ ਦੀ ਗੱਲ ਕਰਦੇ ਹਾਂ, ਜਿੱਥੇ ਦਸ ਲੱਖ ਦੁਸ਼ਮਣ ਨੇ ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਦੇ ਚਾਲੀ ਭੁੱਖਣ ਭਾਣੇ ਸਿੱਖਾਂ ਨੂੰ ਘੇਰਾ ਪਾਇਆ, ਜਦੋਂ ਮੈਦਾਨੇ ਜੰਗ ਦੇ ਵਿੱਚ ਗੁਰੂ ਕਾ ਖਾਲਸਾ ਜਾਂਦਾ ਵਾ, ਜਦੋਂ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਦੇ ਪੁੱਤਰ ਮੈਦਾਨੇ ਜੰਗ ਦੇ ਵਿੱਚ ਜਾਂਦੇ ਆ, ਸ਼ਹਾਦਤ ਦਾ ਜਾਮ ਪੀਂਦੇ ਆ, ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਚਮਕੌਰ ਦੇ ਬੁਰਜਾਂ ਦੇ ਉੱਤੋਂ ਤੀਰਾਂ ਦੀ ਬਰਸਾਤ ਤੇ ਕਰਦੇ ਆ, ਪਰ ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਕਿਸੇ ਨੂੰ ਸ਼ਰਾਪ ਨਹੀਂ ਦਿੰਦੇ। ਆਪਾਂ ਥੋੜਾ ਜਿਹਾ ਹੋਰ ਅੱਗੇ ਚਲੇ ਜਾਈਏ, ਜਦੋਂ ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਮਾਛੀਵਾੜੇ ਦੇ ਜੰਗਲਾਂ ਦੇ ਵਿੱਚ ਕੰਡਿਆਂ ਦੇ ਉੱਤੇ ਸੁੱਤੇ ਆ, ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਫਿਰ ਵੀ ਕਹਿੰਦੇ ਆ, ਪੰਥ ਵਸੇ ਮੈਂ ਉਜੜਾਂ ਮਨ ਚਾਓ ਘਨੇਰਾ। ਗੁਰੂ ਪਾਤਸ਼ਾਹ ਮਹਾਰਾਜ ਤੇ ਫਿਰ ਵੀ ਕਿਸੇ ਨੂੰ ਸ਼ਰਾਪ ਨਹੀਂ ਦਿੰਦੇ। ਤੇ ਯਾਦ ਰੱਖਿਓ, ਜਦੋਂ ਆਪਾਂ ਗੱਲ ਕਰਦੇ ਆ ਸਾਬੋ ਕੀ ਤਲਵੰਡੀ ਦਮਦਮਾ ਸਾਹਿਬ, ਜਿੱਥੇ ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਨੂੰ ਦਿੱਲੀ ਤੋਂ ਉਹਨਾਂ ਦੇ ਸਤਿਕਾਰਯੋਗ ਮਹਿਲ ਸੁੰਦਰ ਕੌਰ ਜੀ ਅਤੇ ਸਾਹਿਬ ਕੌਰ ਜੀ ਭਾਈ ਮਨੀ ਸਿੰਘ ਦੇ ਨਾਲ ਆਉਂਦੇ ਆ। ਜਦੋਂ ਮਾਤਾ ਸੁੰਦਰ ਕੌਰ ਜੀ ਨੇ ਪੁੱਛਿਆ ਸੀ, ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਸਾਰੇ ਸਿੰਘ ਸਜੇ ਬੈਠੇ ਆ, ਮੇਰੇ ਚਾਰੇ ਪੁੱਤਰ ਕਿਤੇ ਨਜ਼ਰ ਨਹੀਂ ਆ ਰਹੇ, ਤੇ ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਨੇ ਕਿੰਨੀ ਚੜ੍ਹਦੀ ਕਲਾ ਦੇ ਵਿੱਚ ਜਵਾਬ ਦਿੱਤਾ। ਕਹਿਣ ਲੱਗੇ, ਇਨ ਪੁੱਤਰਨ ਕੇ ਸੀਸ ਪਰਵਾਰ ਦੀਏ ਸੁਤ ਚਾਰ, ਚਾਰ ਮੋਏ ਤੋਂ ਕਿਆ ਭਇਆ ਜੀਵਤ ਕਈ ਹਜ਼ਾਰ। ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਨੇ ਤੇ ਚਾਰ ਪੁੱਤਰ ਵਾਰ ਕੇ ਵੀ, ਪੰਥ ਤੋਂ ਕੁਰਬਾਨ ਕਰਕੇ ਵੀ ਕਿਸੇ ਨੂੰ ਸ਼ਰਾਪ ਨਹੀਂ ਦਿੱਤਾ। ਯਾਦ ਰੱਖਿਓ, ਜਦੋਂ ਆਪਾਂ ਇਤਿਹਾਸ ਨੂੰ ਪੜ੍ਹਦੇ ਹਾਂ, ਔਰੰਗਜ਼ੇਬ ਸਾਰੀ ਉਮਰ ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਨਾਲ ਵੈਰ ਕਮਾਉਂਦਾ ਰਿਹਾ। ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਨੇ ਜਫਰਨਾਮਾ ਔਰੰਗਜ਼ੇਬ ਨੂੰ ਲਿਖਿਆ, ਪਰ ਉਹਦੇ ਵਿੱਚ ਵੀ ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਨੇ ਔਰੰਗਜ਼ੇਬ ਨੂੰ ਕਿਤੇ ਵੀ ਸ਼ਰਾਪ ਨਹੀਂ ਦਿੱਤਾ। ਸਗੋਂ ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਉਹਨੂੰ ਮਿਲਣ ਵਾਸਤੇ, ਕਿਉਂਕਿ ਉਹਨੇ ਬੇਨਤੀ ਕੀਤੀ ਸੀ, ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਮੈਂ ਤੁਹਾਨੂੰ ਮਿਲ ਕੇ ਆਪਣੀਆਂ ਭੁੱਲਾਂ ਬਖਸ਼ਾਉਣਾ ਚਾਹੁੰਦਾ ਵਾਂ, ਪਰ ਮੇਰਾ ਸਰੀਰ ਜਿਹੜਾ ਵਾ ਉਹ ਬਜ਼ੁਰਗ ਹੋ ਚੁੱਕਾ ਵਾ, ਇਸ ਕਰਕੇ ਮੈਂ ਤੇ ਤੁਹਾਨੂੰ ਮਿਲਣ ਵਾਸਤੇ ਪੰਜਾਬ ਦੀ ਧਰਤੀ ਉੱਤੇ ਨਹੀਂ ਆ ਸਕਦਾ। ਮਹਾਰਾਜ ਕਿਰਪਾ ਕਰੋ, ਤੁਸੀਂ ਮੈਨੂੰ ਦੱਖਣ ਦੇ ਵਿੱਚ ਆ ਕੇ ਆਪ ਦਰਸ਼ਨ ਦਿਓ। ਤੇ ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਦਾ ਦਿਲ ਦੇਖੋ ਕਿੱਡਾ ਵੱਡਾ ਵਾ। ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਹਿੰਦੁਸਤਾਨ ਦੇ ਬਾਦਸ਼ਾਹ ਔਰੰਗਜ਼ੇਬ ਨੂੰ ਮਿਲਣ ਵਾਸਤੇ ਦੱਖਣ ਨੂੰ ਜਾਂਦੇ ਆ। ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਤੇ ਆਪਣੇ ਦੁਸ਼ਮਣ ਨੂੰ ਵੀ ਸ਼ਰਾਪ ਨਹੀਂ ਦਿੰਦੇ, ਕਿਉਂਕਿ ਗੁਰੂ ਨਾਨਕ ਪਾਤਸ਼ਾਹ ਦੇ ਘਰ ਦੇ ਵਿੱਚ ਸ਼ਬਦ ਪੜਿਆ ਜਾਂਦਾ ਵਾ, ਜੋ ਸ਼ਰਨ ਆਵੈ ਤਿਸ ਕੰਠ ਲਾਵੈ ਇਹ ਬਿਰਧ ਸੁਆਮੀ ਸੰਧਾ। ਇੱਥੇ ਸ਼ਬਦ ਪੜਿਆ ਸੇ ਬਾਲਕ ਭਾਏ ਸੁਭਾਈ, ਲੱਖ ਅਪਰਾਧ ਕਮਾਵੈ ਕਰ ਉਪਦੇਸ਼, ਝਿੜਕੇ ਬਹੁ ਭਾਂਤੀ ਬਹੁ ਪਿਤਾ ਗਲ ਲਾਵੇ। ਗੁਰੂ ਪਾਤਸ਼ਾਹ ਮਹਾਰਾਜ ਦੇ ਦਰ ਦੇ ਉੱਤੇ ਤੇ ਕੋਈ ਕਿੱਡਾ ਵੱਡਾ ਗੁਰੂ ਪਾਤਸ਼ਾਹ ਮਹਾਰਾਜ ਦਾ ਦੁਸ਼ਮਣ ਵੀ ਆ ਗਿਆ, ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਨੇ ਉਹਨੂੰ ਵੀ ਗਲ ਦੇ ਨਾਲ ਲਾਇਆ। ਸਾਡੇ ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਕਿਸੇ ਨੂੰ ਸ਼ਰਾਪ ਨਹੀਂ ਦਿੰਦੇ। ਤੇ ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਦੀ ਉਹ anandpur sahib ਦੀ ਧਰਤੀ ਜਿੱਥੇ ਸਦਾ ਹੀ ਆਨੰਦ ਵਰਸਦਾ ਵਾ, ਜਿੱਥੇ ਅੱਜ ਵੀ ਅੰਮ੍ਰਿਤ ਦੇ ਬਾਟੇ ਤਿਆਰ ਹੁੰਦੇ ਆ, ਵਿਸਾਖੀ ਦੇ ਉੱਤੇ, ਹੋਲੇ ਮਹੱਲੇ ਦੇ ਉੱਤੇ ਉੱਥੇ ਸੰਗਤਾਂ ਵੱਡੇ ਪੱਧਰ ਉੱਤੇ ਪਹੁੰਚ ਕੇ ਅੰਮ੍ਰਿਤ ਦੀ ਦਾਤ ਪ੍ਰਾਪਤ ਕਰਦੀਆਂ। ਉਸ anandpur sahib ਦੀ ਧਰਤੀ ਉੱਤੇ ਤੇ ਅੱਜ ਵੀ ਆਨੰਦ ਵਰਤ ਰਿਹਾ ਵਾ, ਅੱਜ ਵੀ ਕਲਗੀਆਂ ਵਾਲੇ ਪਾਤਸ਼ਾਹ ਮਹਾਰਾਜ ਦੀਆਂ ਮਿਹਰਾਂ ਵਰਤਦੀਆਂ ਪਈਆਂ ਵਾ। ਸ਼ਾਇਦ ਵੀਰ ਜੀ ਨੂੰ ਕਿਸੇ ਗੱਲ ਦਾ ਭੁਲੇਖਾ ਪੈ ਗਿਆ ਹੋਵੇ, ਕਿਉਂਕਿ ਵੀਰ ਜੀ ਇਹ ਗੱਲ ਕਹਿ ਰਹੇ ਆ ਬਈ ਸਾਰੇ ਅਨੰਦਪੁਰ ਦੇ ਵਿੱਚੋਂ ਜੇ ਇਕੱਠੇ ਕਰਨੇ ਹੋਣ ਤੇ ਵੀਹ ਕੁ ਨਿਹੰਗ ਸਿੰਘ ਆ ਜਿਹੜੇ ਉਹ ਦਮਾਲਿਆਂ ਵਾਲੇ ਇਕੱਠੇ ਹੋਣਗੇ। ਹੋ ਸਕਦਾ ਵੀਰ ਜੀ ਤੁਹਾਨੂੰ ਕਿਸੇ ਗੱਲ ਦੇ ਬਾਰੇ ਪੂਰਾ ਪਤਾ ਨਾ ਹੋਵੇ, ਤੁਸੀਂ ਪੂਰੀ ਜਾਣਕਾਰੀ ਲੈ ਕੇ ਜਿਹੜੀ ਆ ਉਹ ਵੀਡੀਓ ਬਣਾਇਆ ਕਰੋ। ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਕਿਰਪਾ ਕਰਨ। ਗੁਰੂ ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ।